ਜਾਣੋ ਦੇਸ਼ ਦਾ ਪਹਿਲਾ ਚੋਣ ਨਿਸ਼ਾਨ ਕਿਸਨੇ ਬਣਾਇਆ? ਕਿਵੇਂ ਪਾਰਟੀਆਂ ਦੇ ਚੋਣ ਨਿਸ਼ਾਨ ਦੀ ਹੋਈ ਸ਼ੁਰੂਆਤ? ਕਿਉਂ ਰੱਖੇ ਜਾਂਦੇ ਨੇ ਪੁਰਾਣੇ ਅੰਦਾਜ਼ 'ਚ ਚੋਣ ਨਿਸ਼ਾਨ? ਜੀ ਹਾਂ, ਚੋਣਾਂ ਦੇ ਵਿੱਚ ਪਾਰਟੀਆਂ ਤੇ ਉਮੀਦਵਾਰਾਂ ਦੀ ਸਭ ਤੋਂ ਵੱਡੀ ਪਛਾਣ ਚੋਣ ਨਿਸ਼ਾਨ ਹੁੰਦੇ ਨੇ। ਉਹਨਾਂ ਦੀ ਰਚਨਾ ਤੇ ਉਹਨਾਂ ਨੂੰ ਬਣਾਉਣ ਵਾਲੇ ਦੋਵਾਂ ਦੀ ਕਹਾਣੀ ਬੇਹੱਦ ਹੀ ਦਿਲਚਸਪ ਹੁੰਦੀ ਹੈ। ਦੱਸ ਦਈਏ ਕਿ ਸਾਲ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਜਦੋਂ ਦੇਸ਼ ਪਹਿਲੀਆਂ ਆਮ ਚੋਣਾਂ ਦੀ ਤਿਆਰੀ ਕਰ ਰਿਹਾ ਸੀ, ਤਾਂ ਉਹਨਾਂ ਦੀ ਸਭ ਤੋਂ ਵੱਡੀ ਰੁਕਾਵਟ ਉਮੀਦਵਾਰਾਂ ਤੇ ਪਾਰਟੀਆਂ ਦੀ ਪਛਾਣ ਸੀ। ਉਸ ਸਮੇਂ ਭਾਰਤ ਦੀ ਸਾਖਰਤਾ ਦਰ ਦੱਸ ਦਈਏ ਕਿ ਸੋਲਾਂ ਪਰਸੈਂਟ ਤੋਂ ਵੀ ਘੱਟ ਸੀ। ਤਾਂ ਚੋਣ ਕਮਿਸ਼ਨ ਇਸ ਸੰਕਟ ਦਾ ਸਾਹਮਣਾ ਕਰ ਰਿਹਾ ਸੀ ਕਿ ਜਿਹੜੇ ਵੋਟਰ ਪੜ੍ਹੇ ਲਿਖੇ ਹਨ, ਉਹ ਆਪਣੀ ਪਸੰਦ ਦੇ ਉਮੀਦਵਾਰ ਨੂੰ ਵੋਟ ਕਿਵੇਂ ਪਾਉਣਗੇ। ਤਾਂ ਕਾਫੀ ਸੋਚ ਵਿਚਾਰ ਤੋਂ ਬਾਅਦ ਬੈਲਟ ਪੇਪਰ ਦਾ ਤਰੀਕਾ ਲੱਭਿਆ। ਜੀ ਹਾਂ, ਹਰੇਕ ਉਮੀਦਵਾਰ ਦੇ ਲਈ ਵੱਖਰੇ ਰੰਗ ਦਾ ਇੱਕ ਬੈਲਟ ਬੈਕਸ ਜਿਹੜਾ ਕਿ ਬਣਾਇਆ ਗਿਆ ਸੀਗਾ। ਤਾਂ ਇਸ ਦੇ ਨਾਲ ਹੀ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਗਏ ਸਨ, ਜੋ ਰੋਜ਼ਾਨਾ ਜੀਵਨ ਦੇ ਨਾਲ ਸੰਬੰਧਿਤ ਸਨ, ਤਾਂ ਆਸਾਨੀ ਦੇ ਨਾਲ ਲੋਕ ਉਹਨਾਂ ਨੂੰ ਪਛਾਣ ਸਕਣ। ਦੱਸਦੇ ਕਿ ਉਮੀਦਵਾਰਾਂ ਦੇ ਚੋਣ ਨਿਸ਼ਾਨ ਵੀ ਉਹਨਾਂ ਦੇ ਬੈਲਟ ਬਕਸਿਆਂ ਦੇ ਉੱਤੇ ਖਿੱਚੇ ਗਏ ਸਨ, ਜੋ ਵੋਟਰਾਂ ਨੇ ਆਪਣੀ ਪਸੰਦ ਦੇ ਉਮੀਦਵਾਰ ਦੇ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪੇਪਰ ਪਾਉਣਾ ਸੀ ਅਤੇ ਇਹ ਬੈਲਟ ਪੇਪਰ ਨਾਸਿਕ ਸਥਿਤ ਇੰਡੀਆ ਸਿਕਿਉਰਿਟੀ ਪ੍ਰੈਸ ਦੇ ਵਿੱਚ ਛਾਪੇ ਗਏ ਸਨ, ਜਿੱਥੇ ਭਾਰਤੀ ਕਰੰਸੀ ਵੀ ਛਾਪੀ ਗਈ ਸੀ। ਤਾਂ ਦੱਸ ਦਈਏ ਕਿ ਪਹਿਲੀਆਂ ਆਮ ਚੋਣਾਂ ਦੇ ਵਿੱਚ ਵੀ ਉਮੀਦਵਾਰਾਂ ਨੂੰ ਜੋ ਚੋਣ ਨਿਸ਼ਾਨ ਮਿਲੇ ਸਨ, ਉਹ ਇੱਕ ਵਿਅਕਤੀ ਦੀ ਸਖਤ ਮਿਹਨਤ ਦੇ ਸਦਕਾ ਸੀਗੀ। ਤਾਂ ਉਸ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ, ਐਮ ਐਸ ਸੇਠੀ ਸੀ। ਤਾਂ ਉਹ ਉੱਨੀ ਸੌ ਪੰਜਾਹ ਦੇ ਵਿੱਚ ਚੋਣ ਕਮਿਸ਼ਨ ਦੇ ਵਿੱਚ ਡਰਾਫਟ ਸਮੈਨ ਦੇ ਵਜੋਂ ਜਿਹੜਾ ਕਿ ਨਿਯੁਕਤ ਕੀਤੇ ਹੋਏ ਸਨ। ਤਾਂ ਉਸ ਦਾ ਕੰਮ ਚੋਣ ਨਿਸ਼ਾਨ ਦੇ ਸਕੈਚ ਬਣਾਉਣਾ ਸੀਗਾ। ਤਾਂ ਇਸ ਦੇ ਲਈ ਚੋਣ ਕਮਿਸ਼ਨ ਦੇ ਅਧਿਕਾਰੀਆਂ ਅਤੇ ਸੇਠੀ ਦੀ ਟੀਮ ਜਿਹੜੀ ਕਿ ਇਕੱਠੇ ਬੈਠ ਜਾਵੇਗੀ, ਤਾਂ ਉਹਨਾਂ ਦੇ ਵਿੱਚ ਜਿਹੜੀ ਕਿ ਚਰਚਾ ਹੋਈ ਕਿ ਕਿਹੜੀਆਂ ਚੀਜ਼ਾਂ ਨੂੰ ਚੋਣ ਨਿਸ਼ਾਨ ਬਣਾਇਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਉਸ ਸਮੇਂ ਵੱਖਰੇ ਅੰਦਾਜ਼ ਦੇ ਵਿੱਚ ਚੋਣ ਨਿਸ਼ਾਨ ਬਣਾਏ ਜਾਂਦੇ ਸੀਗੇ, ਜਿਵੇਂ ਕਿ ਝਾੜੂ, ਹਾਥੀ, ਸਾਈਕਲ, ਪਤੰਗ, ਗਲਾਸ ਆਦਿ ਸੈਂਕੜੇ ਚੋਣ ਨਿਸ਼ਾਨ ਜਿਹੜੇ ਕਿ ਇਸ ਤਰੀਕੇ ਦੇ ਨਾਲ ਬਣਾਏ ਗਏ ਸਨ। ਤਾਂ ਜਦੋਂ ਵੀ ਕਿਸੇ ਪ੍ਰਤੀਕ ਦੇ ਉੱਤੇ ਕੋਈ ਰਾਏ ਹੁੰਦੀ, ਤਾਂ ਸੇਠੀ ਉਸ ਦਾ ਸਕੈਚ ਬਣਾ ਲੈਂਦਾ। ਇਹ ਸਕੈਚ ਵੀ ਸਧਾਰਨ ਸਨ, ਤਾਂ ਜੋ ਆਮ ਲੋਕ ਜਿਹੜੇ ਕਿ ਇਹਨਾਂ ਨੂੰ ਆਸਾਨੀ ਦੇ ਨਾਲ ਪਛਾਣ ਸਕਣ। ਇਹ ਵੀ ਦੇਖਿਆ ਗਿਆ ਹੈ ਕਿ ਕੋਈ ਵੀ ਦੋ ਚਿੰਨ੍ਹ ਇੱਕੋ ਜਿਹੇ ਦਿਖਾਈ ਨਹੀਂ ਦਿੰਦੇ, ਤਾਂ ਕਿ ਕੋਈ ਵੀ ਉਲਝਣ ਦੇ ਵਿੱਚ ਨਾ ਪਵੇ। ਤਾਂ ਦੱਸ ਦਈਏ ਕਿ ਇਸ ਵਿਚਾਰ ਵਟਾਂਦਰਾ ਦੇ ਦੌਰਾਨ ਕੁਝ ਪ੍ਰਤੀਕਾਂ ਦੇ ਬਾਰੇ ਵੀ ਚਰਚਾ ਕੀਤੀ ਗਈ, ਜੋ ਉਸ ਸਮੇਂ ਬਹੁਤ ਆਮ ਨਹੀਂ ਸਨ, ਜਿਵੇਂ ਕਿ ਗਰਦਨ ਦੀ ਟਾਈ ਅਤੇ ਨੇਲ ਕਟਰ। ਉਸ ਸਮੇਂ ਸਿਰਫ ਬਹੁਤ ਘੱਟ ਆਬਾਦੀ ਦੋਵਾਂ ਦੀ ਜਿਹੜੀ ਕਿ ਵਰਤੋਂ ਕਰਦੀ ਸੀਗੀ, ਖਾਸ ਕਰਕੇ ਉਹ ਜਿਹੜੇ ਅੰਗਰੇਜ਼ੀ ਬੋਲਣਾ ਅਤੇ ਲਿਖਣਾ ਜਾਣਦੇ ਸਨ। ਤਾਂ ਇਸ ਤਰ੍ਹਾਂ ਕਈ ਚੀਜ਼ਾਂ ਚੋਣ ਨਿਸ਼ਾਨ ਬਣਨ ਤੋਂ ਰਹਿ ਗਈਆਂ। ਤਾਂ ਇਸ ਤੋਂ ਇਹ ਵੀ ਗੱਲ ਜਿਹੜੀ ਕਿ ਸਮਝ ਆਉਂਦੀ ਹੈ ਕਿ ਅੱਜ ਵੀ ਚੋਣਾਂ ਦੇ ਵਿੱਚ ਜ਼ਿਆਦਾਤਰ ਪੁਰਾਣੇ ਨਿਸ਼ਾਨ ਕਿਉਂ ਨਜ਼ਰ ਆਉਂਦੇ ਨੇ, ਕਿਉਂਕਿ ਇਹ ਸੇਠੀ ਨੇ ਆਪਣੇ ਦੌਰ ਤੋਂ ਜਿਹੜੇ ਕਿ ਉਧਰੋਂ ਹੀ ਬਣਾਏ ਹੋਏ ਸਨ। ਤਾਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।